ਤੋਂ ਆਪਾਂ ਖੜੇ ਆ ਖਨੌਰੀ ਬਾਰਡਰ ਦੀਆਂ, ਤੁਹਾਨੂੰ ਜ਼ੀਰੋ ਗਰਾਊਂਡ ਦੀ ਰਿਪੋਰਟ ਵਿਖਾ ਰਹੇ ਆ ਜੀ। ਆਜੋ ਕਰਾਂ, ਜਿਹੜੇ ਸਾਡੇ ਯੋਧੇ ਡਟੇ ਖੜੇ ਆ ਜੀ। ਇੱਧਰ ਵੇਖੋ ਕਰਾਂ, ਖੁੰਡਿਆਂ ਵਾਲੇ ਬਜ਼ੁਰਗ ਨਾਲ ਝੰਡੇ ਉੱਡਦੇ ਬਾਈ ਜੀ। ਕੋਟ ਬੁੱਢਾ ਜਥੇਬੰਦੀ ਦਾ ਇੱਧਰ ਪੂਰਾ ਕਰਾਂ ਬਾਈ ਜੀ ਗੜ੍ਹ ਆ। ਤੇ ਆਪਾਂ ਮਾਝੇ ਵਾਲੇ ਮਝੈਲ ਬਾਈ ਜੀ ਇੱਥੇ ਅੱਜ ਪਹੁੰਚੇ ਆ। ਮਾਝਾ, ਮਾਲਵਾ ਤੇ ਦੁਆਬਾ ਬਾਈ ਜੀ, ਬਹੁਤ ਤਕੜਾ ਭਾਈਚਾਰਾ ਜੀ, ਸਾਰੇ ਵੀਰਾਂ ਦਾ ਬੜਾ ਸਹਿਯੋਗ ਆ ਜੀ। ਤੇ ਆਜੋ ਕਰਾਂ, ਕਰਦੇ ਆ ਆਪਾਂ ਗੱਲਬਾਤ ਆਪਣੇ ਕਿਸਾਨਾਂ ਦੇ ਨਾਲ ਵੀ ਕਿਵੇਂ ਇੱਥੇ ਕੰਮਕਾਰ ਚੱਲ ਰਿਹਾ, ਕਿਵੇਂ ਅੰਦੋਲਨ ਚੱਲ ਰਿਹਾ ਜੀ। ਜਿਹੜੇ ਕਹਿੰਦੇ ਸੀ ਵੀ ਇਹ ਉੱਥੇ ਐ ਹੋ ਜਾਊਗਾ, ਐ ਹੋ ਜਾਊਗਾ, ਬਾਈ ਜੀ ਜਾਣਾ ਨਹੀਂ, ਤੇ ਉਸ ਦਿਨ ਤੋਂ, ਪਹਿਲੇ ਦਿਨ ਤੋਂ ਬਾਈ ਜੀ ਇਹ ਬੰਦੇ ਡਟੇ ਆ ਬਾਈ ਜੀ। ਸਾਰੀ ਗੱਲਬਾਤ ਆਪਾਂ ਜਾਣਦੇ ਆ ਜੀ।
ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਹਰਿਆਣਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲਾ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਰਡਰ ਬੰਦ ਕਰਨ ਵਾਲਾ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੀ ਨਾ ਗੱਲ ਸੁਣਨ ਵਾਲਾ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਤੇ ਗੋਲੀਆਂ ਚਲਾਉਣ ਵਾਲਾ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਖੱਟਰ ਮਰ ਗਿਆ, ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਮੋਦੀ ਮਰ ਗਿਆ, ਹਾਏ ਹਾਏ!
ਵਾਹ ਜੀ ਵਾਹ।
ਕਰ ਦਿਆਂਗੇ।
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
145 ਦਾ ਵਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਰਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦਾ ਲਹੂ ਚੂਸਣ ਵਾਲੀ ਹਾਕਮ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਵਾਹ ਜੀ ਵਾਹ, ਬੜੀ ਵਧੀਆ। ਜੋ ਜਾਣਕਾਰੀ ਜਾਣਦੇ ਆ, ਜ਼ਿਲ੍ਹਾ ਸੂਬਾ ਸਕੱਤਰ ਸਾਡੇ ਤੇ ਜ਼ੋਨ ਪ੍ਰਧਾਨ, ਜਿੰਨੇ ਵੀ ਕਿਸਾਨ ਆਗੂ ਆ ਜੀ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰਧਾਨ ਜੀ, ਦਿਓ ਥੋੜੀ ਜਿਹੀ ਜਾਣਕਾਰੀ, ਕਿਵੇਂ ਚੱਲ ਰਿਹਾ ਜੀ?
ਇਹੋ ਆ ਜੀ, ਜਿਹੜੀ ਅੱਜ ਤੋਂ ਪਹਿਲੋਂ ਜਿਹੜਾ ਅੰਦੋਲਨ ਦਿੱਲੀ ਦੇ ਵਿੱਚ ਸ਼ੁਰੂ ਹੋਇਆ ਸੀ, ਉਹ ਮੋਦੀ ਸਰਕਾਰ, ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀ ਤੇ ਮੰਗਾਂ ਮੰਨੀਆਂ ਸੀ, ਲਿਖਤੀ ਦੇ ਵਿੱਚ ਦਿੱਤੀਆਂ ਸੀ ਤੇ ਉਹ ਮੁੱਕਰ ਗਿਆ। ਹੁਣ ਕਈ ਵਾਰਾਂ ਕਈਆਂ ਨੂੰ ਡਾਊਟ ਹੁੰਦਾ ਵੀ ਜਿਹੜੀਆਂ ਉਹ ਮੰਗਾਂ ਵਾ ਨਾ, ਜਿਹੜੇ ਕਿਸਾਨ ਇਹ ਦੁਬਾਰਾ ਇੱਥੇ ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦੁਬਾਰਾ ਧਰਨਾ ਦਿੱਤਾ, ਮੰਗਾਂ ਉਹੀ ਆ। ਵੇਖੋ, ਸਰਕਾਰਾਂ ਕਦੀ ਇਸ ਤਰ੍ਹਾਂ ਨਹੀਂ ਕਰਦੀਆਂ ਕਿ ਮੰਗਾਂ ਮੰਨ ਕੇ ਵੇਰ ਜਾਣਾ। ਇਹ ਲੱਖ ਲਾਹਨਤ ਆ ਮੋਦੀ ਸਰਕਾਰ ਦੀ। ਦੁਬਾਰਾ ਜਿਹੜੇ ਕਿਸਾਨ ਉਹਨਾਂ ਮੰਗਾਂ ਤੇ ਹੀ, ਜਿਹੜੀਆਂ 12 ਮੰਗਾਂ ਸੀ, ਉਹਨਾਂ ਦੇ ਉੱਤੇ ਦੁਬਾਰਾ ਆਏ ਸੀ। ਇਹਨਾਂ ਨੇ ਗੋਲਾਬਾਰੀ ਦਾਗੇ, ਹਜ਼ਾਰਾਂ ਕਿਸਾਨ ਫੱਟੜ ਹੋ ਗਏ ਤੇ ਕੁਝ ਸਰਕਾਰ ਜਿਹੜੇ ਕਿਸਾਨ ਆ ਉਹ ਵਿਚਾਰੇ ਸ਼ਹੀਦ ਹੋ ਗਏ। ਵੇਖੋ, ਜਿਹੜੀ ਸਰਕਾਰ ਆ, ਇਹ ਮੋਦੀ ਸਰਕਾਰ ਨੇ, ਖੱਟੜ ਸਰਕਾਰ ਨੇ ਹਰਿਆਣੇ ਦੇ ਰਾਹ ਦੇ ਵਿੱਚ ਸਾਰੇ ਜਿਹੜੇ ਜਿੰਨੇ ਕੋ ਕਿੱਲ, ਕੰਧਾਂ ਸੀਮੈਂਟ ਦੀਆਂ, ਕੰਕਰੀਟ ਦੀਆਂ, ਕੀ ਸਰਕਾਰਾਂ ਇਹੋ ਜਿਹਾ ਕੰਮ ਕਰਦੀਆਂ?
ਟਿੱਪਰ ਖੜਾਏ ਗਏ ਨੇ ਜੀ।
ਇਹ ਸਰਕਾਰਾਂ ਜਿਹੜੀਆਂ ਵਾ, ਇਹ ਬਿਲਕੁਲ ਇਹਨਾਂ ਨੇ ਗਲਤ ਕੀਤਾ ਕੰਮ। ਜਿਹੜੇ ਕਿਸਾਨ ਆ, ਇਹ ਵਿਚਾਰੇ ਆਪਣੀਆਂ ਜਿਹੜੀਆਂ ਪਹਿਲੀਆਂ 12 ਮੰਗਾਂ ਸੀ, ਉਹਨਾਂ ਨੂੰ ਲੈ ਕੇ ਆਏ, ਉਹਨਾਂ ਉੱਤੇ ਗੋਲੀ ਚਲਾਈ। ਇਹ ਸਰਕਾਰ ਨੇ ਬਹੁਤ ਵਿਸ਼ਵਾਸਘਾਤ ਕੀਤਾ। ਹੁਣ ਇਹਦਾ ਜਿਹੜਾ ਖਮਿਆਜ਼ਾ ਇਹਨੂੰ ਸਰਕਾਰ ਨੂੰ ਭੁਗਤਣਾ ਪਊਗਾ, ਕਿਉਂਕਿ ਜਿਹੜਾ ਇਹ ਏਡੀ ਛੇਤੀ ਜਾਣ ਵਾਲੇ ਨਹੀਂ ਗੇ। ਪਰ ਅਸੀਂ ਜਿਹੜਾ ਸ਼ੁਭਕਰਨ ਸਿੰਘ ਇਸ ਖਨੌਰੀ ਬਾਰਡਰ ਤੇ ਗੋਲੀ ਵੱਜ ਕੇ ਸ਼ਹੀਦ ਹੋ ਗਿਆ, ਉਹਦੀ ਸੋਚ ਤੇ ਪਹਿਰਾ ਦੇਵਾਂਗੇ, ਹੱਕ ਲੈ ਕੇ ਰਵਾਂਗੇ। ਅਗਰ ਉਹਦੇ ਪਰਿਵਾਰ ਦੇ ਨਾਲ ਸਾਡੀਆਂ ਵੀ ਉਹ ਭੈਣਾਂ, ਸਾਡੀਆਂ ਮਾਵਾਂ, ਅਸੀਂ ਉਹਨਾਂ ਦੇ ਨਾਲ, ਭੈਣਾਂ ਆਪਦੀਆਂ ਦੇ ਨਾਲ ਖਲੋਵਾਂਗੇ। ਕਿਤੇ ਵੀ ਲੋੜ ਪਵੇ ਤੇ ਜਿਹੜਾ ਗੈਰ ਰਾਜਨੀਤਿਕ ਮੋਰਚਾ, ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਬਿਲਕੁਲ ਉਹਨਾਂ ਦੇ ਨਾਲ ਚਟਾਨ ਵਾਂਗੂ ਖਲੋਤੀਆਂ ਤੇ ਖਲੋਤੀਆਂ ਰਹਿਣਗੀਆਂ।
ਵਾਹ ਜੀ ਵਾਹ, ਬੜੀ ਤਗੜੀ ਗੱਲ ਆ ਬਾਈ ਜੀ।
ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੀ FIR ਕੀਤੀ ਉਹਨਾਂ ਬੰਦਿਆਂ ਦੀ ਛਾਣਬੀਣ ਕਰਕੇ ਉਹਨਾਂ ਬੰਦਿਆਂ ਨੂੰ ਲਿਜਾ ਕੇ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ।
ਵਾਹ ਜੀ ਵਾਹ, ਬੜੀ ਤਗੜੀ ਗੱਲ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਆਪਣਾ ਨਾਂ ਜੀ ਗੁਰਜੰਟ ਸਿੰਘ, ਪਿੰਡ ਜੋੜ ਸਿੰਘ ਵਾਲਾ।
ਹਾਂਜੀ।
ਇੱਕ ਆਮ ਸਿਪਾਹੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਜੀ।
ਤੇ ਇਸ ਅੰਦੋਲਨ ਦੇ ਵਿੱਚ ਜਿਸ ਦਿਨ ਤੋਂ ਸ਼ੁਰੂ ਹੋਇਆ ਇਹ 13 ਤਰੀਕ ਤੋਂ, ਆਪਣੀ ਤਨਦੇਹੀ ਦੇ ਨਾਲ ਹਾਜ਼ਰੀ ਭਰ ਰਹੇ ਹਾਂ।
ਹਾਂਜੀ,
ਇਹ ਕੀ ਸਾਡੀਆਂ ਮੰਗਾਂ ਕੀ ਆ? ਸਰਕਾਰ ਤੋਂ ਕੀ ਆਪਣੇ ਹੱਕ ਹੀ ਮੰਗ ਰਹੇ ਆ ਨਾ ਕਿ ਇੱਕ MSP ਦੀ ਗਰੰਟੀ, ਬਣਾਏ ਹੋਏ ਕਾਲੇ ਕਾਨੂੰਨ ਰੱਦ ਕਰੋ, ਪਰਚੇ ਕੀਤੇ ਹੋਏ ਜਿਹੜੇ ਹਜ਼ਾਰਾਂ ਨੇ ਉਹ ਰੱਦ ਕਰੋ। ਹੋਰ ਹੱਕੀ ਮੰਗਾਂ ਨੂੰ ਲੈ ਕੇ ਇਹ ਕਿਸਾਨ ਬਜ਼ੁਰਗ ਬਾਬੇ, ਜਿਨ੍ਹਾਂ ਦਾ ਇਸ ਟਾਈਮ ਤੇ ਘਰਾਂ ਦੇ ਵਿੱਚ ਬਹਿ ਕੇ ਪੋਤੇ ਪੋਤਰੀਆਂ ਤੋਂ ਰੋਟੀ ਪਾਣੀ ਖਾਣ ਦਾ ਸਮਾਂ ਸੀਗਾ, ਇਹ ਸੜਕਾਂ ਤੇ ਉਤਰੇ ਆ। ਕਾਹਦੇ ਵਾਸਤੇ? ਆਪਣੀਆਂ ਧੀਆਂ ਪੁੱਤਾਂ ਵਾਸਤੇ, ਆਪਣੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਵਾਸਤੇ। ਪਰ ਇਹ ਹਾਕਮ ਸਰਕਾਰ ਇਹ ਚਾਹੁੰਦੀ ਆ ਕਿ ਇਹਨਾਂ ਨੂੰ ਡਰਾ ਕੇ, ਧਮਕਾ ਕੇ, ਮਾਰ ਕੇ ਤੇ ਸ਼ਾਇਦ ਅਸੀਂ ਆਪਣੇ ਮਨਸੂਬਿਆਂ ਦੇ ਵਿੱਚ ਸਫਲ ਹੋ ਜਾਵਾਂਗੇ। ਇੱਕ ਮੈਸੇਜ ਜਿਹੜਾ ਪਿੱਛੇ ਜਾ ਰਿਹਾ, ਮੈਂ ਖਾਸ ਕਰਕੇ ਇਹ ਬੇਨਤੀ ਕਰਦਾ ਸਾਰਿਆਂ ਨੂੰ ਜਿਹੜੇ ਪਿਛਲੇ ਪੰਜਾਬ ਦੇ ਵਿੱਚ ਚਾਹੇ ਹੋਰ ਸੂਬਿਆਂ ਦੇ ਵਿੱਚ ਬੈਠੇ ਆ ਕਿ ਜਦੋਂ ਦਾ ਇਹ 21 ਵਾਲਾ ਕਾਂਡ ਹੋਇਆ ਏ, ਇਹ ਤੇ ਇਹ ਮੋਰਚਾ ਖਿੰਡ ਪੁੰਡ ਗਿਆ ਏ। ਇਹ ਬਿਲਕੁਲ ਮੋਰਚਾ ਖਿੰਡਿਆ ਪੁੰਡਿਆ ਨਹੀਂ ਗਾ। ਮੋਰਚਾ ਚੜ੍ਹਦੀ ਕਲਾ 'ਚ ਆ, ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਖੂਗਾ। ਤੇ ਇਹ ਜਿਹੜੀਆਂ ਹੱਕੀ ਮੰਗਾਂ, ਇਹ 12 ਮੰਗਾਂ ਇਹ ਕਿਸਾਨਾਂ ਦੀਆਂ, ਇਹ ਮੋਦੀ ਸਰਕਾਰ ਨੂੰ ਨੀਵੇਂ ਹੋ ਕੇ ਝੁੱਕ ਕੇ, ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਵਿੱਚ ਝੁੱਕ ਕੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ, ਪਰ ਉਹ ਆਪਣਾ ਜਿਹੜਾ ਅਖਾਣ ਆ ਨਾ ਕਿ ਜਦੋਂ ਆਪਣੇ ਪਿੰਡ ਦੇ ਵਿੱਚ ਕੋਈ ਆਪਾਂ ਕਿਸੇ ਨਾਲ ਗੱਲ ਕਰ ਲਈਏ, ਵਾਅਦਾ ਕਰ ਲਈਏ ਤੇ ਉੱਤੋਂ ਮੁੱਕਰੀਏ, ਤੇ ਕਹਿੰਦੇ ਵੀ ਥੁੱਕ ਕੇ ਚੱਟਣਾ ਨਹੀਂ।
ਹਾਂ, ਬਿਲਕੁਲ।
ਇਹ ਮੋਦੀ ਸਰਕਾਰ ਨੇ, ਮੋਦੀ ਜੁੰਡਲੀ ਨੇ ਥੁੱਕ ਕੇ ਚੱਟਿਆ ਏ।
ਬਿਲਕੁਲ ਜੀ।
ਕਿਉਂਕਿ ਉਸ ਟਾਈਮ ਤੇ ਪ੍ਰਧਾਨ ਮੰਤਰੀ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਸੀਗਾ ਇਹ। ਤੇ ਉਹਦੇ ਕਹਿਣ ਤੇ ਬਾਬੇ ਨਾਨਕ ਤੇ ਵਿਸ਼ਵਾਸ ਕਰ ਲਿਆ।
ਬਿਲਕੁਲ ਜੀ।
ਉਹਦਾ ਉਹਨੇ ਓਟ ਆਸਰਾ ਲੈ ਲਿਆ ਝੂਠਾ।
ਵਾਹ ਜੀ ਵਾਹ।
ਤੇ ਕਿਸਾਨਾਂ ਦੇ ਨਾਲ, ਕਿਸਾਨਾਂ ਨੇ ਸੋਚ ਲਿਆ ਕਿ ਸਮੇਂ ਦਾ ਹਾਕਮ ਪ੍ਰਧਾਨ ਮੰਤਰੀ ਹੈ ਤੇ ਹੋ ਸਕਦਾ ਵਾ ਕਿ ਨਾ ਮੁੱਕਰੇ।
ਬਿਲਕੁਲ।
ਪਰ ਇਹ ਔਰੰਗਜ਼ੇਬ ਦੇ ਖਾਨਦਾਨ ਚੋਂ ਨਿਕਲਿਆ।
ਬਿਲਕੁਲ।
ਜਿੰਨੇ ਆਪਣਾ ਪਿਓ ਨਹੀਂ ਛੱਡਿਆ, ਜਿੰਨੇ ਆਪਣੇ ਭਰਾ ਨਹੀਂ ਛੱਡੇ, ਜਿੰਨੇ ਆਪਣੇ ਪੁੱਤ ਨਹੀਂ ਛੱਡੇ, ਜਿੰਨੇ ਆਪਣੇ ਭਤੀਜੇ ਨਹੀਂ ਛੱਡੇ।
ਵਾਹ ਜੀ।
ਇਹ ਕਿਸਾਨਾਂ ਨੂੰ ਮਾਰਨਾ ਚਾਹੁੰਦਾ, ਕਿਸਾਨਾਂ ਨੂੰ ਕੁਚਲਣਾ ਚਾਹੁੰਦਾ, ਸਾਰੇ ਵਰਗ ਨੂੰ, ਜਿੰਨੇ ਵੀ ਵਰਗ ਇਸ ਕੈਟਾਗਰੀ ਚ ਆਉਂਦੇ, ਉਹ ਰੱਬ ਦੇ ਬਣਾਏ ਹੋਏ ਇਨਸਾਨ ਹੈ। ਇਹ ਭੁੱਲ ਜੇ ਕਿ ਉੱਤੇ 3-4% ਦੀ ਜਿਹੜੀ ਇਹ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਸਾਰਾ ਕੁਝ ਸੌਂਪ ਦੂੰਗਾ। ਇਹ ਗੱਲ ਨਹੀਂ। ਇਹ ਤੇ ਉਦੋਂ ਜਦੋਂ 18ਵੀਂ ਸਦੀ ਦੇ ਵਿੱਚ ਮੀਰ ਮਨੂ ਨੇ ਐਲਾਨ ਕੀਤਾ ਸੀ ਕਿ ਸਿੱਖ ਰਹਿਣ ਕੋਈ ਨਹੀਂ ਦੇਣਾ, ਜੀ। ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਬਾਪੂ ਵਰਗਾ ਟੰਬਾ ਲੈ ਕੇ ਆਹ ਨੂਰਦੀ ਦੇ ਸਰਾਂ ਤੇ ਜਦੋਂ ਨਾਕਾ ਲਾ ਕੇ ਤੇ ਮਸੂਲ ਵਸੂਲਿਆ ਸੀਗਾ, ਤੇ ਸਮੇਂ ਦੇ ਹਾਕਮ ਨੂੰ ਵੰਗਾਰ ਘੱਲੀ ਸੀ ਕਿ ਤੂੰ ਕਹਿੰਦਾ ਖਾਲਸਾ ਰਿਹਾ ਹੀ ਨਹੀਂ ਗਿਆ, ਆਹ ਖਾਲਸਾ ਰਾਜ ਕਾਇਮ ਹੋ ਗਿਆ ਜੋ ਤੇ ਮਸੂਲ ਲੈ ਕੇ ਗਾਂਹ ਘੱਲ ਰਿਹਾ ਜੋ। ਉਹ ਸਮਾਂ ਜਿਹੜਾ ਹੁਣ ਵੀ ਇਹ ਬਜ਼ੁਰਗ ਸਾਡੇ ਬਾਬੇ ਆ ਜਿਹੜੇ, ਉਹ ਸਮਾਂ ਦੁਹਰਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ, ਇਹ ਲੱਖਾਂ ਹਜ਼ਾਰਾਂ ਦਾ ਇਕੱਠ ਹੋਊਗਾ ਤੇ ਇਸ ਮੋਦੀ ਸਰਕਾਰ ਨੂੰ ਝੁਕਣਾ ਪਊਗਾ ਤੇ ਮੰਨੀਆਂ ਹੋਈਆਂ ਮੰਗਾਂ ਇਹਨੂੰ ਜਿਹੜੀਆਂ ਦੇਣੀਆਂ ਪੈਣਗੀਆਂ। ਸਾਡੀ ਬੇਨਤੀ ਵੀ ਆ ਤੇ ਚੈਲੰਜ ਵੀ ਆ ਕਿਸਾਨਾਂ ਦਾ ਵੀ ਇਹ ਜਿਹੜਾ ਸਮਾਂ ਏ, ਇਹ ਵਿਚਾਰਨ ਦਾ ਨਹੀਂ। ਇੱਕ ਹੋਰ ਗੱਲ, ਸ਼ੁਭਕਰਨ ਦੇ ਸ਼ਹੀਦ ਹੋਣ ਤੋਂ ਬਾਅਦ ਸ਼ਾਇਦ ਕਈਆਂ ਲੋਕਾਂ ਨੇ ਭਰਮ ਭੁਲੇਖਾ ਪਾਲ ਲਿਆ ਸੀਗਾ ਕਿ ਇਹ ਇੱਥੇ ਸ਼ਾਂਤ ਹੋ ਗਿਆ।
ਬਿਲਕੁਲ ਜੀ।
ਪਰ ਉਹਦਾ ਕਾਰਨ ਸੀ ਕੋਈ, ਕਈ ਵਾਰਾਂ ਪੈਂਤੜੇਬਾਜ਼ੀ, ਜਦੋਂ ਜੰਗ ਚੱਲਦੀ ਹੋਵੇ ਨਾ, ਉਹਦੇ ਵਿੱਚ ਬਦਲਣੀ ਪੈਂਦੀ ਆ। ਇਹ ਪੈਂਤੜੇਬਾਜ਼ੀ ਉਸ ਵੀਰ ਦਾ ਜਿਹੜਾ ਸਰਕਾਰ ਕੋਝੇ ਹੱਥਕੰਡਿਆਂ ਤੇ ਆ ਗਈ ਸੀ। ਸਾਡੇ ਜਿਹੜੇ ਸੀਨੀਅਰ ਆਗੂ ਆ, ਸਮੁੱਚੀ ਗੈਰ ਰਾਜਨੀਤਿਕ ਤੇ ਦੋਵੇਂ ਸਾਂਝੇ ਫੋਰਮਾਂ ਦੇ ਜਿਹੜੇ ਆਗੂ ਆ, ਉਸ ਬੰਨੇ ਰੁੱਝੇ ਸੀ ਕਿ ਉਸ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਹ ਆ, ਉਹਨੂੰ ਸੰਭਾਲਣਾ ਹੈ ਪਹਿਲੋਂ, ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਆ, ਉਹ ਕਿਵੇਂ ਨਿਬੜਨਾ ਏ। ਇਹ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜਾ ਉਹ ਸਪਸ਼ਟ ਹੋ ਜਾਊਗਾ ਕਿ ਅਗਲੀ ਰਣਨੀਤੀ ਕੀ ਆ। ਰਣਨੀਤੀ ਸਵੇਰੇ ਸਾਰੀ ਆਪਣੇ ਪੱਤਰਕਾਰ ਭਾਈਚਾਰੇ 'ਚ ਆ ਜਾਊਗੀ। ਤੇ ਨਾਲ ਹੀ ਧੰਨਵਾਦ ਕਰਦੇ ਆ ਤੇ ਇਹ ਵੀ ਕਹਿੰਦੇ ਆ ਕਿ ਵੱਧ ਤੋਂ ਵੱਧ ਜਿਹੜੀ ਅੰਦੋਲਨ ਦੀ ਗੱਲ ਆ, ਇਹਨਾਂ ਬਾਬਿਆਂ ਦੀ ਗੱਲ ਆ, ਇਹਨਾਂ ਕਿਸਾਨਾਂ ਦੀ ਗੱਲ ਆ, ਪੱਤਰਕਾਰ ਭਾਈਚਾਰਾ ਜਿਹੜਾ ਵੱਧ ਤੋਂ ਵੱਧ ਇਹ ਗੱਲ ਆ ਜਿਹੜੀ ਉੱਪਰਲੇ ਲੈਵਲ ਤੇ ਪਹੁੰਚਾਓ। ਇਹ ਜਿਹੜਾ ਗੋਦੀ ਮੀਡੀਆ ਏ, ਇਹ ਮੋਦੀ ਮੀਡੀਆ ਏ, ਇਹ ਸਾਡੇ ਤੇ ਕੂੜ ਪ੍ਰਚਾਰ ਕਰ ਰਿਹਾ ਏ, ਪਰ ਤੁਹਾਡਾ ਧੰਨਵਾਦ ਹੈ ਜਿਹੜੀ ਤੁਸੀਂ ਸਾਡੀ ਛੋਟੀ ਛੋਟੀ ਗੱਲ ਮੋਰਚੇ ਦੀ ਪਹੁੰਚਾਉਂਦੇ ਜੋ।
ਇਹ ਇੱਥੇ ਹੀ ਧੰਨਵਾਦ ਹੈ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਇਸੇ ਤਰ੍ਹਾਂ ਵਧੇ ਫੁੱਲੇਗਾ। ਆਓ ਦੋ ਤਿੰਨ ਚੜ੍ਹਦੀ ਕਲਾ ਦੇ ਨਾਅਰੇ ਲਾਉਣੇ ਆ, ਉਸ ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਨਾਲ ਜਿਹੜੇ ਫੱਟੜ ਹੋਏ ਆ, ਖਾਸ ਕਰਕੇ ਵੀਰ ਪ੍ਰਿਤਪਾਲ ਸਿੰਘ, ਜਿਹਨੂੰ ਕੁੱਟ ਕੇ ਲੱਤਾਂ ਮੋਢੇ ਤੋੜ ਕੇ, ਜਬਾੜਾ ਤੋੜ ਕੇ, ਬੋਰੀ 'ਚ ਬੰਦ ਕਰਕੇ ਸੁੱਟਿਆ ਗਿਆ ਲਾਵਾਰਸਾਂ ਵਾਂਗੂ। ਆਓ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਭਾਈਚਾਰਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਹਰਿਆਣਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੱਚਾ ਬੱਚਾ ਝੋਕ ਦਿਆਂਗੇ, ਮੋਦੀ ਦੀ ਮੰਜੀ ਠੋਕ ਦਿਆਂਗੇ। ਜੱਚਾ ਬੱਚਾ ਝੋਕ ਦਿਆਂਗੇ,
ਮੋਦੀ ਦੀ ਮੰਜੀ ਠੋਕ ਦਿਆਂਗੇ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਜਵਾਨ ਜੈ ਕਿਸਾਨ।
ਜੈ ਜਵਾਨ ਜੈ ਕਿਸਾਨ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ। ਹਾਂ ਬਜ਼ੁਰਗੋ, ਆਪਾਂ ਕਿਹੜੇ ਪਿੰਡ ਤੋਂ ਜੀ?
ਅਸੀਂ ਮੁਕਤਸਰ ਜ਼ਿਲ੍ਹੇ ਤੋਂ ਜੀ।
ਵਾਹ ਜੀ, ਮੁਕਤਸਰ ਜ਼ਿਲ੍ਹਿਆਂ ਦਾ ਵੀ ਬੜਾ ਤਕੜਾ ਸਹਿਯੋਗ ਆ ਜੀ।
ਹਾਂਜੀ।
ਤੇ ਕਿਹੜੀ ਜਥੇਬੰਦੀ ਜੀ?
ਹਾਂਜੀ।
ਕਿਹੜੀ ਜਥੇਬੰਦੀ?
ਸਿੱਧੂਪੁਰ ਜੀ।
ਸਿੱਧੂਪੁਰ, ਹਾਂਜੀ ਹਾਂਜੀ। ਤੇ ਕਿਵੇਂ ਚੱਲ ਰਿਹਾ ਜੀ ਅੰਦੋਲਨ?
ਬਹੁਤ ਵਧੀਆ ਚੱਲ ਰਿਹਾ ਜੀ।
ਵਾਹ ਜੀ।
ਬਹੁਤ ਵਧੀਆ।
ਬਿਲਕੁਲ ਜੀ।
ਗੁਰੂ ਦੀ ਕਿਰਪਾ ਹੈ ਜੀ, ਗੁਰੂ ਦੀ ਕਿਰਪਾ ਨਾਲ ਹੀ ਚੱਲਦਾ ਜੀ।
ਬਿਲਕੁਲ ਜੀ। ਬਾਬੇ ਨਾਨਕ ਦੇ ਲੰਗਰ
ਬਾਬੇ ਨਾਨਕ ਦਾ ਲੰਗਰ ਛਕ ਲਈਦਾ ਜੀ, ਉਹਦੀ ਕਿਰਪਾ ਨਾਲ ਹੀ ਚੱਲਦਾ ਜੀ।
ਤੇ ਵਧੀਆ ਚੱਲਦਾ ਜੀ ਬਾਬਾ ਜੀ ਲੰਗਰ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਵਧੀਆ।
ਵਾਹ ਜੀ ਵਾਹ। ਤੇ ਮੁਕਤਸਰ ਚ ਪਿੰਡ ਕਿਹੜਾ ਆਪਣਾ?
ਮਾਨ ਸਿੰਘ ਵਾਲਾ ਜੀ।
ਮਾਨ ਸਿੰਘ ਵਾਲਾ। ਸਾਰੇ ਬਜ਼ੁਰਗ ਉੱਥੋਂ ਦੇ ਹੀ ਆ?
ਨਹੀਂ ਯਾਰ, ਦੋ ਬੰਦੇ ਜੀ ਉੱਥੋਂ।
ਅੱਛਾ, ਦੋ ਬੰਦੇ ਅਲੱਗ-ਅਲੱਗ ਪਿੰਡਾਂ ਚੋਂ, ਹਨਾ?
ਅਲੱਗ-ਅਲੱਗ ਪਿੰਡਾਂ ਦੇ।
ਅਸੀਂ ਫਰੀਦਕੋਟ ਜ਼ਿਲ੍ਹੇ ਤੋਂ ਜੀ।
ਵਾਹ ਜੀ ਵਾਹ।
ਮੜਾਕ ਪਿੰਡ।
ਠੀਕ ਆ ਜੀ।
ਫਰੀਦਕੋਟ ਜ਼ਿਲ੍ਹੇ ਦਾ।
ਕਿਵੇਂ ਮੋਰਚਾ ਚੱਲ ਰਿਹਾ ਜੀ?
ਮੋਰਚਾ ਜੀ ਡਟਾਂਗੇ ਪੂਰੇ।
ਵਾਹ ਜੀ, ਪੂਰੇ
ਜਿੱਥੇ ਕਹੂਗਾ ਉੱਥੇ ਜਾਨ ਵੀ ਦੇਵਾਂਗੇ।
ਵਾਹ ਜੀ, ਹੌਸਲੇ ਬੁਲੰਦ ਆ ਜੀ।
ਹੌਸਲੇ ਬੁਲੰਦ ਆ, ਦੇਗਾਂ ਖਾਈ ਜਾਂਦੇ ਆ।
ਹਾਂ।
ਮਰੀ ਜਾਂਦੇ ਆ।
ਆ ਬੱਲੇ ਬੱਲੇ ਸੋਹਣਿਆ। ਵਾਹ ਜੀ ਵਾਹ, ਚੜ੍ਹਦੀ ਕਲਾ ਚ ਆ ਬਾਈ ਜੀ। ਇਹ ਨਹੀਂ ਨਾ ਝੁਕਦੇ ਨਾ ਝੁਕਣੇ ਆ ਬਾਈ ਜੀ। ਇਹ ਤਾਂ ਬਾਈ ਜੀ ਹਿਸਾਬ ਨਾਲ ਸੀਸ ਤਲੀ ਤੇ ਰੱਖ ਕੇ ਵੀ ਬਾਈ ਜੀ ਹਿਸਾਬ ਨਾਲ ਕਿੰਨੇ ਕਿਲੋਮੀਟਰ ਤੱਕ ਚਲੇ ਗਏ ਸੀ ਤੇ ਮੁਗਲਾਂ ਨੂੰ ਭਾਜੜਾਂ ਪੈ ਗਈਆਂ ਸੀਗੀਆਂ ਵੀ ਇਹ ਤਾਂ ਸਿਰ ਲੱਥਿਆਂ ਤੋਂ ਵੀ ਨਹੀਂ ਰੋਕ ਆਉਂਦੇ। ਇਹ ਤਾਂ ਬਾਈ ਜੀ ਸਾਰੇ ਯੋਧੇ ਸਿਰ ਵੀ ਕਾਇਮ ਆ ਤੇ ਹੱਥ ਵੀ ਕਾਇਮ ਆ ਤੇ ਡੰਡੇ ਵੀ ਕਾਇਮ ਆ ਤੇ ਝੰਡੇ ਵੀ ਕਾਇਮ ਆ ਜੀ। ਤੇ ਹਾਂਜੀ ਹਾਂਜੀ, ਤੇ ਕਰੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ, ਹਾਂਜੀ। ਓ ਵਾਹ ਵੀ ਵਾਹ, ਇਹ ਉਹ ਯੋਧੇ ਆ ਵਾਕਈ ਬਾਈ ਜੀ, ਬੰਬ ਬੰਨ੍ਹ ਕੇ ਵੀ ਨਾ।
ਬੰਬ ਨਹੀਂ, ਸਿਲੰਡਰ।
ਹਾਂ।
Cylinder gas.
Cylinder, ਬੜੀ ਤਗੜੀ ਗੱਲ ਆ ਬਾਈ ਜੀ। ਇਹ ਯੋਧੇ ਉਹ
ਮੋਦੀ ਦਾ ਪਿਓ ਵੀ ਆ ਜੇ, ਉੱਥੇ ਵੀ ਜਾਵਾਂਗੇ।
ਬੱਲੇ ਬੱਲੇ, ਆਹੀ ਹੌਸਲੇ ਹੁੰਦੇ ਆ। ਬਾਕੀ ਇਹ ਉਹ ਯੋਧੇ ਆ, ਜਦੋਂ 84 ਦਾ ਸਮਾਂ ਸੀ ਬਾਈ ਜੀ, ਉਹਨਾਂ ਸਮਿਆਂ ਦੇ ਵਿੱਚ ਆਪਣੇ ਯੋਧਿਆਂ ਨੇ ਬੰਬ ਬੰਨ੍ਹ ਕੇ ਤੇ ਟੈਂਕਾਂ ਦੇ ਵਿੱਚ ਛਾਲਾਂ ਮਾਰਤੀਆਂ ਸੀ। ਤੇ ਸਭ ਤੋਂ ਪਹਿਲੋਂ ਕਦੀ ਉਹਨਾਂ ਦੀ ਧੀ ਆਂਦੀ ਸੀ, ਬਾਪੂ ਮੈਂ ਸ਼ਹੀਦੀ ਦਊਂਗੀ, ਤੇ ਕਦੀ ਆਂਦੀ ਸੀ ਵੀ ਬਾਪੂ ਆਂਦਾ ਸੀ, ਤੂੰ ਧੀਏ ਰੁਕ, ਮੈਂ ਜਾਣਾ ਜੀ। ਵੇਖੋ, ਇਹ ਉਹ ਕੌਮ ਆ, ਨਾ ਇਹ ਝੁਕੀ ਆ, ਨਾ ਇਹਨੂੰ ਬਾਈ ਜੀ ਕੋਈ ਝੁਕਾ ਹੀ ਸਕਦਾ। ਮੋਦੀ ਬਣ ਕੇ ਬੰਦੇ ਦਾ ਪੁੱਤ ਅਜੇ ਵੀ ਸਿੱਧੇ ਰਾਹ ਪੈ ਜਾ, ਨਹੀਂ ਤਾਂ ਇਹ ਹਾਲ ਬੜਾ ਬੁਰਾ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਕਰੋ ਵੀਡੀਓ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਸ਼ੇਰ ਵੱਧ ਤੋਂ ਵੱਧ।
ਲਓ ਜੀ ਕਰਾਂ।